ਕਰਿਸ਼ਮਈ ਰਿਸ਼ਤਾ, ਫਿਰ ਪਿਆਰ, ਮੁਹੱਬਤ ਦੇ ਦਿੱਤੇ ਜ਼ਖਮ ਵੀ ਸਮਾਂ ਭਰ ਦਿੰਦਾ। ਦੋਹਾਂ ਨੂੰ ਮੁਹੱਬਤ ਸ਼ਬਦ ਤੋਂ ਸਖਤ ਚਿੜ ਸੀ। ਦੋਹਾਂ ਦੀ ਜਦੋਂ ਆਪਸੀ ਰਿਸ਼ਤੇ ਦੀ ਗੱਲ ਚੱਲੀ ਤਾਂ ਇੰਜ ਵਿਵਹਾਰ ਕੀਤਾ ਜਿੱਦਾਂ ਦੋਹਾਂ ਨੂੰ ਇਹ ਬੰਧਨ ਕਿਸੇ ਕੀਮਤ ਤੇ ਵੀ ਮਨਜ਼ੂਰ ਨਹੀਂ ਸੀ। ਦੋਵੇਂ ਵੱਖ-ਵੱਖ ਹਾਲਾਤਾਂ ਦੇ ਬੁਰੀ ਤਰ੍ਹਾਂ ਡੰਗੇ ਹੋਏ ਸਨ। ਕੁੜੀ ਦੀ ਵੱਡੀ ਭੈਣ ਤਲਾਕ ਤੋਂ ਬਾਅਦ ਪੇਕੇ ਘਰ ਹੀ ਰਿਹਾ ਕਰਦੀ। ਅਗਲੇ ਘਰ ਕਿੰਨੀਆਂ ਸਾਰੀਆਂ ਰੋਕਾਂ ਟੋਕਾਂ, ਪਾਬੰਦੀਆਂ ਤੇ ਗੁੰਝਲਦਾਰ ਪਰਿਵਾਰਕ ਝਮੇਲਿਆਂ ਤੋਂ ਬਾਅਦ ਸ਼ਾਇਦ ਉਸਨੇ ਆਪਣੇ ਵਿਵਾਹਕ ਜੀਵਨ ਨੂੰ ਸਦਾ ਲਈ ਅਲਵਿਦਾ ਆਖ ਦਿੱਤਾ ਸੀ। ਇਸੇ ਗੱਲ ਦਾ ਅਸਰ ਹੀ ਉਸ ਤੋਂ ਨਿੱਕੀ ਤੇ ਵੀ ਹੋ ਗਿਆ ਤੇ ਉਸਨੇ ਵੀ ਸਾਰੀ ਜ਼ਿੰਦਗੀ ਮੁਹੱਬਤ ਅਤੇ ਵਿਆਹ ਵਾਲੀ ਦੁਨੀਆ ਤੋਂ ਦੂਰ ਰਹਿਣ ਦਾ ਫੈਸਲਾ ਕਰ ਲਿਆ। ਦੂਜੇ ਪਾਸੇ ਉਸ ਮੁੰਡੇ ਦਾ ਵੀ ਆਪਣਾ ਇੱਕ ਅਤੀਤ ਸੀ। ਉਸ ਦੇ ਆਪਣੇ ਨਾਲ ਪੜ੍ਹਾਉਂਦੀ ਇੱਕ ਕੁੜੀ, ਜਿਸ ਨੂੰ ਉਸਨੇ ਆਪਣਾ ਸਾਰਾ ਕੁਝ ਮੰਨ ਕੇ ਕਿੰਨੇ ਸਾਰੇ ਕੌਲ ਕਰਾਰ ਕੀਤੇ ਸਨ, ਇੱਕ ਦਿਨ ਚੁੱਪ ਚਪੀਤੇ ਮਾਲਦਾਰ ਮੁੰਡੇ ਨਾਲ ਫੇਰੇ ਲੈ ਕੇ ਅਮਰੀਕਾ ਜਾ ਵਸੀ। ਅਖੀਰ ਪਰਿਵਾਰਾਂ ਦੇ ਦਬਾਅ ਮਗਰੋਂ ਦੋਵਾਂ ਨੇ ਅਣਮੰਨੇ ਮਨ ਨਾਲ ਵਿਆਹ ਵਾਲੇ ਵਰਕੇ ਤੇ ਸਹੀ ਪਾ ਦਿੱਤੀ। ਦੋਵਾਂ ਨੇ ਆਪੋ ਆਪਣੀਆਂ ਤਲਖ ਹਕੀਕਤਾਂ ਇੱਕ ਦੂਜੇ ਨਾਲ ਪਹਿਲੇ ਦਿਨ ਹੀ ਸਾਂਝੀਆਂ ਕਰ ਦਿੱਤੀਆਂ। ਕੁਝ ਆਪਸੀ ਸਮਝੌਤੇ ਕੀਤੇ, ਇੱਕ ਦੂਜੇ ਨੂੰ ਆਪਣੇ ਹਿਸਾਬ ਨਾਲ ਜ਼ਿੰਦਗੀ ਜੀਣ ਦੀ ਖੁੱਲ੍ਹ ਵੀ ਦੇ ਦਿੱਤੀ। ਕੁੜੀ ਨੇ ਸਾਫ਼-ਸਾਫ਼ ਆਖ ਦਿੱਤਾ ਕਿ ਉਸ ਦੀ ਆਪਣੀ ਜ਼ਿੰਦਗੀ ਹੈ, ਆਪਣਾ ਮਨਪਸੰਦ ਪਹਿਰਾਵਾ ਹੈ, ਪੰਜਾਬੀ ਸੂਟ ਵਾਸਤੇ ਮਜਬੂਰ ਨਾ ਕੀਤਾ ਜਾਵੇ। ਉਹ ਆਪਣੀਆਂ ਸਹੇਲੀਆਂ ਕੋਲ ਜਦੋਂ ਮਰਜ਼ੀ ਬਿਨਾਂ ਕਿਸੇ ਰੋਕ ਟੋਕ ਤੋਂ ਆ ਜਾ ਸਕਦੀ ਹੈ। ਉਸ ਤੇ ਆਪਣੇ ਨਾਮ ਦੇ ਨਾਲ ਕਿਸੇ ਹੋਰ ਦਾ ਨਾਮ ਜੋੜਨ ਲਈ ਦਬਾਅ ਨਾ ਪਾਇਆ ਜਾਵੇ। ਬੱਚੇ ਨੂੰ ਜਨਮ ਦੇਣਾ ਨਾ ਦੇਣਾ, ਇਸ ਮੁੱਦੇ ਤੇ ਕਦੇ ਵੀ ਕੋਈ ਬਹਿਸ ਨਹੀਂ ਕੀਤੀ ਜਾਏਗੀ। ਦੂਜੇ ਪਾਸੇ ਮੁੰਡਾ ਵੀ ਕਈ ਵਾਰ ਅੱਧੀ ਅੱਧੀ ਰਾਤ ਨੂੰ ਕੰਮ ਤੋਂ ਮੁੜਦਾ, ਸਰਕਾਰੀ ਟੂਰ ਤੇ ਕਿੰਨੇ ਕਿੰਨੇ ਦਿਨ ਬਾਹਰ ਵੀ ਰਹਿੰਦਾ, ਫੋਨ ਤੇ ਦੋਸਤਾਂ ਨਾਲ ਕਿੰਨੀ ਦੇਰ ਗੱਲ ਕਰਦਾ ਰਹਿੰਦਾ, ਉਹ ਬਿਲਕੁਲ ਵੀ ਇਤਰਾਜ਼ ਨਾ ਕਰਦੀ। ਦੋਵੇਂ ਇਸ ਰਹਿਣੀ ਬਹਿਣੀ ਨਾਲ ਪੂਰੀ ਤਰ੍ਹਾਂ ਖੁਸ਼ ਸਨ। 6 ਮਹੀਨੇ ਮਗਰੋਂ ਦੋਹਾਂ ਨੇ ਇੱਕ ਦੂਜੇ ਨਾਲ ਅੰਦਰ ਦੀਆਂ ਕੁਝ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਦੀ ਕਦੀ ਕੁਝ ਡੂੰਘੇ ਮਸਲਿਆਂ ਤੇ ਸਕਾਰਾਤਮਕ ਜਿਹੀ ਬਹਿਸ ਵੀ ਹੋ ਜਾਂਦੀ। ਉਹ ਇੱਕ ਦੂਜੇ ਤੇ ਕੁਝ ਬਰਦਾਸ਼ਤਯੋਗ ਟਿੱਪਣੀਆਂ ਵੀ ਕਰ ਲਿਆ ਕਰਦੇ, ਪਰ ਪਹਿਲੇ ਦਿਨ ਤੋਂ ਵਾਹ ਦਿੱਤੀ ਲਕਸ਼ਮਣ ਰੇਖਾ ਕਦੀ ਵੀ ਪਾਰ ਨਾ ਕਰਦੇ। ਅਖੀਰ ਵਿਆਹ ਦੀ ਪਹਿਲੀ ਵਰ੍ਹੇਗੰਢ ਨੂੰ ਦੋਹਾਂ ਦੇ ਪਰਿਵਾਰ ਇਕੱਠੇ ਹੋਏ। ਕੁੜੀ ਦੇ ਜ਼ਿਹਨ ਤੇ ਅੱਜ ਇੱਕ ਵੱਖਰੀ ਜਿਹੀ ਮਾਨਸਿਕਤਾ ਭਾਰੂ ਸੀ। ਉਸਨੇ ਅੱਜ ਪਹਿਲੀ ਵਾਰ ਪੰਜਾਬੀ ਸੂਟ ਪਾਇਆ। ਪਹਿਲੀ ਵਾਰੀ ਨਾਲ ਦੇ ਨੂੰ ਫੋਨ ਕਰਕੇ ਪੁੱਛਿਆ ਕਿ ਘਰੇ ਕਦੋਂ ਆਉਣਾ ਹੈ। ਅਚਨਚੇਤ ਫੇਸਬੁੱਕ ਵਿੱਚ ਵੀ ਆਪਣੇ ਨਾਮ ਨੂੰ ਐਡਿਟ ਕਰਕੇ ਇੱਕ ਨਾਮ ਹੋਰ ਜੋੜ ਦਿੱਤਾ। ਮੁੰਡੇ ਨੇ ਵੀ ਘਰੇ ਆਉਂਦੇ ਹੋਏ ਨਾਲ ਦੀ ਦੇ ਮਨਪਸੰਦ ਵਾਲਾ ਪੀਜ਼ਾ ਆਰਡਰ ਕਰ ਦਿੱਤਾ। ਪਹਿਲੀ ਵਾਰ ਅੱਜ ਆਪਣੀਆਂ ਫਾਈਲਾਂ ਦਾ ਵੱਡਾ ਸਾਰਾ ਢੇਰ ਦਫ਼ਤਰ ਹੀ ਛੱਡ ਕੇ ਆਇਆ। ਫਿਰ ਦੇਰ ਰਾਤ ਤੱਕ ਰੌਣਕ ਮੇਲੇ ਵਾਲਾ ਸਿਲਸਿਲਾ ਚੱਲਦਾ ਰਿਹਾ। ਤੁਰੇ ਫਿਰਦਿਆਂ ਦੀਆਂ ਨਜ਼ਰਾਂ ਮਿਲਦੀਆਂ ਤੇ ਫਿਰ ਝੁਕ ਜਾਂਦੀਆਂ। ਦੋਵਾਂ ਨੇ ਥੋੜ੍ਹਾ ਬਹੁਤਾ ਹਾਸਾ ਮਜ਼ਾਕ ਵੀ ਕਰ ਲਿਆ। ਇੰਜ ਲੱਗ ਰਿਹਾ ਸੀ ਜਿੱਦਾਂ ਪਿਛਲੇ ਦਿਨੀਂ ਆਪਸ ਵਿੱਚ ਹੋ ਗਈ ਥੋੜ੍ਹੀ ਬਹੁਤ ਦੋਸਤੀ ਅੱਜ ਮੁਹੱਬਤ ਵਿੱਚ ਤਬਦੀਲ ਹੋ ਚੁੱਕੀ ਸੀ। ਉਸੇ ਮੁਹੱਬਤ ਜਿਸ ਦਾ ਤਕਰੀਬਨ 1 ਸਾਲ ਪਹਿਲਾਂ ਸਰਸਰੀ ਜਿਹਾ ਜ਼ਿਕਰ ਆਉਂਦਿਆਂ ਹੀ ਦੋਵਾਂ ਦੇ ਮੱਥਿਆਂ ਤੇ ਡੂੰਘੀਆਂ ਤਿਉੜੀਆਂ ਜਿਹੀਆਂ ਪੈ ਜਾਇਆ ਕਰਦੀਆਂ। ਫਿਰ ਲੰਮੀ ਔੜ ਮਗਰੋਂ ਉਸ ਰਾਤ ਪਹਿਲੀ ਵਾਰ ਖੂਬ ਬੱਦਲ ਗਰਜੇ, ਹਨੇਰੀ ਆਈ ਤੇ ਮਗਰੋਂ ਰੱਜ ਕੇ ਮੀਂਹ ਵੀ ਪਿਆ ਤੇ ਅਗਲੀ ਸਵੇਰ ਕਿੰਨੀ ਦੇਰ ਤੋਂ ਕੁੱਲ ਕਾਇਨਾਤ ਤੇ ਚੜ੍ਹੀ ਹੋਈ ਘੱਟੇ ਮਿੱਟੀ ਦੀ ਮੋਟੀ ਜਿਹੀ ਪਰਤ ਸਾਫ਼ ਜਿਹੀ ਹੋ ਗਈ ਲੱਗੀ। ਲੰਘੀ ਰਾਤ ਦੀ ਇਸ ਕਰਿਸ਼ਮਾਈ ਘਟਨਾ ਤੋਂ ਬਾਅਦ ਸਾਫ਼ ਸੁਥਰੀ ਕੁਦਰਤ ਦੋਵਾਂ ਦੇ ਕੰਨ ਵਿੱਚ ਇੰਨੀ ਗੱਲ ਆਖਦੀ ਹੋਈ ਪ੍ਰਤੀਤ ਹੋ ਰਹੀ ਸੀ ਕਿ ਬੱਚੋ, ਜ਼ਿੰਦਗੀ ਵਿੱਚ ਹੋਏ ਕਿਸੇ ਧੋਖੇ ਫਰੇਬ ਦਾ ਅਸਰ ਜ਼ਿਹਨ ਤੇ ਕਦੇ ਵੀ ਚਿਰ ਸਦੀਵੀ ਨਹੀਂ ਰਹਿੰਦਾ ਤੇ ਸਮੇਂ ਨਾਮ ਦੇ ਇੱਕ ਵਚਿੱਤਰ ਪੰਛੀ ਵਿੱਚ ਜ਼ਮੀਰ ਤੇ ਪਾ ਦਿੱਤੇ ਗਏ ਵੱਡੇ ਤੋਂ ਵੱਡੇ ਫੱਟਾਂ ਨੂੰ ਵੀ ਭਰਨ ਦੀ ਸਮਰੱਥਾ ਹੁੰਦੀ ਹੈ। ਧੰਨਵਾਦ।